ਹੈ ਤੇ ਜਾਣੀ ਇੱਕ ਰੁਪਈਏ ਦੀ ਵੀ ਕੋਈ ਇੱਧਰ ਉੱਧਰ ਨਹੀਂ ਹੈਗੀ ਵੀ ਜਿਹੜੀ ਨਿਗਾਹ 'ਚ ਨਾ ਹੋਵੇ। ਐਡਾ ਵੱਡਾ ਸੋਹਣਾ ਉਪਰਾਲਾ, ਇੰਨਾ ਵਧੀਆ ਉਪਰਾਲਾ ਵੀ ਪਿੰਡ ਦਾ, ਨਗਰ ਦਾ, ਦੁਨੀਆ ਭਰ ਵਿੱਚ ਕਿਤੇ ਵੀ ਕੋਈ ਬੈਠਾ ਹੈ, website ਖੋਲ੍ਹ ਕੇ ਆਪਦਾ ਦਸਵੰਧ ਹੈ ਦੇਖ ਸਕਦਾ। ਬੇਨਤੀ ਕਰੂੰਗਾ ਬਾਕੀ ਨਗਰ ਦੀਆਂ ਕਮੇਟੀਆਂ ਵੀ ਇਸ ਨਗਰ ਦੀ ਕਮੇਟੀ ਨੂੰ ਤਾਲਮੇਲ ਕਰਨ, ਇੱਥੇ ਆਉਣ, ਸੁਚੱਜੇ ਢੰਗ ਨਾਲ ਆਪਾਂ ਗੁਰੂ ਘਰਾਂ ਦੇ ਪ੍ਰਬੰਧ ਚਲਾਈਏ, ਕਿਉਂਕਿ gurughar ਤਾਂ ਕੇਂਦਰ ਨੇ। ਜੇ ਸਾਡੇ ਕੇਂਦਰ ਕਮਜ਼ੋਰ ਹੋ ਜਾਂਦੇ ਨੇ ਤਾਂ ਮਾਨਵਤਾ ਤਾਂ ਕਮਜ਼ੋਰ ਹੋਊਗੀ ਹੋਊਗੀ।
ਸੇਵਾ ਜੋ ਚੱਲ ਰਹੀ ਹੈ ਦੇਖਣੀ ਚਾਹੁੰਦਾ ਹੈ ਵੀ ਕਿਸ ਕੰਮ ਤੇ ਕਿੰਨਾ ਪੈਸਾ ਖਰਚ ਹੋ ਗਿਆ, ਕਿੰਨਾ ਪੈਸਾ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਪਿਆ ਹੈ ਤੇ ਕਿੰਨਾ ਪੈਸਾ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਨਗਰ ਨਿਵਾਸੀਆਂ ਨੇ ਦਿੱਤਾ। ਉਹ ਸਾਰਾ ਜੀ ਜਿੰਨਾ ਵੀ ਰਿਕਾਰਡ ਹੈਗਾ, ਉਹ ਇਸ website ਤੇ ਪਾਇਆ ਜਾਊਗਾ। ਕੋਈ ਵੀ ਨਗਰ ਨਿਵਾਸੀ ਉਹ ਚੈੱਕ ਕਰ ਸਕਦਾ ਜੀ।
ਪ੍ਰਬੰਧ ਹੈ ਜਿੰਨਾ ਵੀ ਜੋ ਮਾਇਆ ਆਉਂਦੀ ਹੈ ਜਾਂ ਜਿੱਥੇ ਵੀ ਲੱਗਦੀ ਹੈ, ਉਹ ਸਾਰੀ ਆਪਾਂ ਆਨਲਾਈਨ ਰਿਕਾਰਡ ਚੜ੍ਹਾਤੀ ਵੀ ਇਹਦਾ ਕਿੱਥੇ ਖਰਚ ਹੋਇਆ, ਕਿੰਨੀ ਕਿਹਨੇ ਕਿਹਨੇ ਦਿੱਤੀ। ਜੇ ਕਿਸੇ ਨੇ ਦਸ ਰੁਪਏ, ਵੀਹ ਰੁਪਏ ਦਿੱਤੇ ਨੇ, ਉਹ ਆਪਣੇ website ਖੋਲ੍ਹ ਕੇ ਸਰਚ ਆਪਸ਼ਨ ਹੈ, ਉਹਦੇ ਵਿੱਚ ਸਰਚ ਮਾਰੂ, ਉਹਨਾਂ ਦਾ ਨਾਮ ਖੁੱਲ੍ਹ ਜਾਣਾ।
ਮੇਰਾ ਨਾਮ ਤਰਸੇਮ ਭੱਠਲ ਹੈ ਜੀ। ਅਸੀਂ ਇੱਥੇ ਆਏ ਸੀਗੇ, ਜਿਹੜਾ ਪ੍ਰਬੰਧ ਇੱਥੇ ਗੁਰਦੁਆਰਾ ਕਮੇਟੀ ਨੇ ਤੇ ਬਾਬਾ ਜੀ ਨੇ ਉਲੀਕਿਆ, ਮੈਂ ਸਮਝਦਾ ਇਹ ਪੰਜਾਬ ਦਾ ਪਹਿਲਾ ਪਿੰਡ ਹੋਊਗਾ। ਇੰਨਾ ਸੋਹਣਾ ਪ੍ਰਬੰਧ, ਪਾਰਦਰਸ਼ੀ ਪ੍ਰਬੰਧ ਉਲੀਕਿਆ, ਜਿਹੜੀ website ਲਾਂਚ ਕੀਤੀ ਹੈ, ਜਿਹਦੇ ਵਿੱਚ ਜੇ ਕਿਸੇ ਨੇ ਦਸ ਰੁਪਏ ਵੀ ਦਿੱਤੇ ਨੇ, ਉਹਦਾ ਹਿਸਾਬ ਕਿਤਾਬ ਵੀ ਉਹ ਆ ਦੇਖ ਸਕਦਾ ਹੈ, ਤੇ ਜਿਹਦੇ ਵਿੱਚ ਗੁਰਮਤਿ ਦਾ ਸੋਝੀ ਵੀ ਆਉਣੀ ਹੈ, ਜਿਹਦੇ ਵਿੱਚ ਪ੍ਰੋਗਰੈਸ ਰਿਪੋਰਟ ਵੀ ਆਉਣੀ ਹੈ, ਤੇ ਜਾਣੀ ਇੱਕ ਰੁਪਈਏ ਦੀ ਵੀ ਕੋਈ ਇੱਧਰ ਉੱਧਰ ਨਹੀਂ ਹੈਗੀ ਵੀ ਜਿਹੜੀ ਨਿਗਾਹ 'ਚ ਨਾ ਹੋਵੇ। ਐਡਾ ਵੱਡਾ ਸੋਹਣਾ ਉਪਰਾਲਾ, ਇੰਨਾ ਵਧੀਆ ਉਪਰਾਲਾ ਵੀ ਪਿੰਡ ਦਾ, ਨਗਰ ਦਾ, ਦੁਨੀਆ ਭਰ ਵਿੱਚ ਕਿਤੇ ਵੀ ਕੋਈ ਬੈਠਾ ਹੈ, website ਖੋਲ੍ਹ ਕੇ ਆਪਦਾ ਦਸਵੰਧ ਹੈ ਦੇਖ ਸਕਦਾ, ਉਹਦੀ ਵਰਤੋਂ ਕਿਵੇਂ ਹੋਈ ਹੈ ਉਹ ਦੇਖ ਸਕਦਾ, ਬੈਲੈਂਸ ਸ਼ੀਟ ਕਿੰਨੀ ਖੜ੍ਹੀ ਹੈ ਉਹ ਦੇਖ ਸਕਦਾ। ਹਰ ਤਰ੍ਹਾਂ ਦਾ ਪ੍ਰਬੰਧ ਕੀਤਾ। ਮੈਂ ਤਾਂ ਇਸ ਬੇਨਤੀ ਕਰੂੰਗਾ ਬਾਕੀ ਨਗਰ ਦੀਆਂ ਕਮੇਟੀਆਂ ਵੀ ਇਸ ਨਗਰ ਦੀ ਕਮੇਟੀ ਨੂੰ ਤਾਲਮੇਲ ਕਰਨ, ਇੱਥੇ ਆਉਣ, ਸੁਚੱਜੇ ਢੰਗ ਨਾਲ ਆਪਾਂ ਗੁਰੂ ਘਰਾਂ ਦੇ ਪ੍ਰਬੰਧ ਚਲਾਈਏ, ਕਿਉਂਕਿ gurughar ਤਾਂ ਕੇਂਦਰ ਨੇ। ਜੇ ਸਾਡੇ ਕੇਂਦਰ ਕਮਜ਼ੋਰ ਹੋ ਜਾਂਦੇ ਨੇ ਤਾਂ ਮਾਨਵਤਾ ਤਾਂ ਕਮਜ਼ੋਰ ਹੋਊਗੀ ਹੋਊਗੀ। ਸੋ ਇਸ ਕਰਕੇ ਬਹੁਤ ਸੋਹਣਾ ਉਪਰਾਲਾ ਜੀ, ਇਹਨੂੰ ਮੁਬਾ- ਮੁਬਾਰਕਾਂ ਨੇ, ਦਿਲੋਂ ਮੁਬਾਰਕਾਂ। ਇੱਥੇ ਜ਼ਿਆਦਾਤਰ ਇਸ ਤਰ੍ਹਾਂ ਸਾਡਾ ਨਕਸ਼ਾ ਅਕਸ ਬਣਿਆ ਪਿਆ ਵੀ ਇਹ ਪੈਸੇ ਪਿੱਛੇ ਲੜੀ ਜਾਂਦੇ ਆਪਸ ਵਿੱਚ, ਇਹ ਉਹੀ ਅਕਸ ਬਣਿਆ ਹੋਇਆ, ਆਪਾਂ ਆਮ ਜਨਰਲ ਗੱਲ ਹੈ ਇਹ। ਪਰ ਮੈਂ ਸਮਝਦਾ ਵੀ ਜਿਹੜਾ ਜੱਸਾ ਭੈਣੀ ਜ਼ਿਲ੍ਹਾ barnala ਦੇ ਵਿੱਚ ਪਿੰਡ ਹੈ, ਇਹਨੇ ਜਿਹੜਾ ਇਹ ਕਰਕੇ ਦਿਖਾਤਾ, ਇਹ ਬਹੁਤ ਵੱਡਾ ਸਾਡੇ ਲਈ ਮਾਰਗਦਰਸ਼ਨ ਹੈ ਜੀ। ਆਉਣ ਸਾਰੇ ਬੰਦੇ ਸਿੱਖਣ ਤੇ ਆਪੋ ਆਪਣੇ ਨਗਰਾਂ ਦੇ ਵਿੱਚ ਜੇ ਇਮਾਨਦਾਰੀ ਨਾਲ ਵਾਕਈ gurughar ਦੀ ਸੇਵਾ ਕਰਦੇ ਨੇ ਉਹ, ਤਾਂ ਇੱਥੋਂ ਸਿੱਖਿਆ ਲੈ ਕੇ ਜਾਣਾ।
ਬਾਬਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈ, ਕਿਸ ਬਾਬਤ ਸੀਗਾ, ਕਿਹੜੀ website ਲਾਂਚ ਕੀਤੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਗੁਰਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀ ਇਹ website ਹੈ ਜੀ, ਇਹ ਗੁਰਦੁਆਰਾ ਸਾਹਿਬ ਦੀ ਹੈ, ਗੁਰਦੁਆਰਾ ਸਾਹਿਬ ਭੈਣੀ ਜੱਸਾ ਦੀ। ਜਿਹੜਾ ਪ੍ਰਬੰਧ ਹੈ ਜਿੰਨਾ ਵੀ ਜੋ ਮਾਇਆ ਆਉਂਦੀ ਹੈ ਜਾਂ ਜਿੱਥੇ ਵੀ ਲੱਗਦੀ ਹੈ, ਉਹ ਸਾਰੀ ਆਪਾਂ ਆਨਲਾਈਨ ਰਿਕਾਰਡ ਚੜ੍ਹਾਤੀ ਵੀ ਇਹਦਾ ਕਿੱਥੇ ਖਰਚ ਹੋਇਆ, ਕਿੰਨੀ ਕਿਹਨੇ ਕਿਹਨੇ ਦਿੱਤੀ। ਜੇ ਕਿਸੇ ਨੇ ਦਸ ਰੁਪਏ ਵੀਹ ਰੁਪਏ ਦਿੱਤੇ ਨੇ, ਉਹ ਆਪਣੇ website ਖੋਲ੍ਹ ਕੇ ਸਰਚ ਆਪਸ਼ਨ ਹੈ ਉਹਦੇ ਵਿੱਚ ਸਰਚ ਮਾਰੂ, ਉਹਨਾਂ ਦਾ ਨਾਮ ਖੁੱਲ੍ਹ ਜਾਣਾ ਤੇ ਉਹ ਆਪਣੇ ਸਾਰੇ ਨਾਮ ਦੇਖ ਸਕਦਾ ਜੀ, ਕਿੱਥੇ ਲੱਗੀ ਹੈ ਉਹ ਵੀ ਦੇਖ ਸਕਦੇ ਆ।
ਡੇਲੀ ਦੀ ਡੇਲੀ ਅਪਡੇਟ ਹੋਇਆ ਕਰੂ?
ਨਹੀਂ ਜੀ, ਜਿਹੜੀ ਰਸੀਦਾਂ ਦੀ ਅਪਡੇਟ ਹੈ ਇਹ ਅੱਠ ਦਿਨਾਂ ਬਾਅਦ ਹੈ ਜੀ। ਜਿਹੜੀ ਖਰਚੇ ਦੀ ਹੈ ਉਹ ਮੰਥਲੀ ਅਸੀਂ ਸੰਗਰਾਂਦ ਨੂੰ ਕਰਦੇ ਹਾਂ, ਸੰਗਰਾਂਦ ਤੋਂ ਦੂਸਰੇ ਦਿਨ ਇਹਦੀ ਅਪਡੇਟ ਹੋ ਜਾਂਦੀ। ਇਹ ਜਿਹੜੇ website ਦੇਖੋ ਬਣਾਉਂਦੇ ਨੇ ਜੀ website, ਮੇਰਾ ਤਾਂ ਜ਼ਿਆਦਾਤਰ ਕਿਉਂਕਿ ਇੱਥੋਂ ਦੇ ਦੋ ਤਿੰਨ ਸਾਡੇ ਨੌਜਵਾਨ ਇਹ ਕੰਮ ਕਰਦੇ ਨੇ ਜੀ ਮੁੰਡੇ, ਯਾਦਵਿੰਦਰ ਸਿੰਘ ਸੀ, ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਉਹਨਾਂ ਨੇ ਉਹਨਾਂ ਦੇ ਮਿੱਤਰ ਸੀ ਜਿਨ੍ਹਾਂ ਨੇ ਬਣਾਈ। ਆਪਾਂ ਤਾਂ ਸਿਰਫ ਜਿਹੜਾ ਇਹਦਾ ਖਰਚਾ ਹੈਗਾ, ਡੋਮੈਨ ਦਾ ਖਰਚਾ ਹੁੰਦਾ ਜਿਹੜਾ ਆਪਾਂ ਖਰੀਦਦੇ ਹਾਂ ਜੀ, ਜਾਂ ਜਿਹੜਾ ਹੋਰ ਆ, ਬਸ ਸਿਰਫ ਆਪਣਾ ਤਾਂ ਪੰਜ ਹਜ਼ਾਰ ਰੁਪਈਆ ਦਾ ਖਰਚਾ ਆਇਆ ਸੀਗਾ ਤੇ ਹਜ਼ਾਰ ਕੁ ਰੁਪਈਆ ਸਾਡਾ ਡੋਮੈਨ ਦਾ ਲੱਗਿਆ ਸੀਗਾ ਉਸ ਟਾਈਮ। ਦੋ ਸਾਲ ਹੋ ਗਏ ਸਾਨੂੰ ਇਸ ਪ੍ਰੋਸੈਸ ਦੇ ਵਿੱਚ ਪਿਆ ਨੂੰ, ਕੋਈ ਜ਼ਿਆਦਾ ਖਰਚਾ ਨਹੀਂ ਹੈ। ਜੇ ਕੋਈ ਚਾਹੇ ਵੀ ਤਾਂ ਆਪਾਂ ਨੂੰ ਇਹਨਾਂ ਦੇ ਨਾਲ ਆਪਾਂ ਮਿਲਾ ਦਾਂਗੇ। ਇਹ website ਦਾ ਜਿਹੜਾ ਨਾਰਮਲੀ ਖਰਚਾ ਜੋ ਆਨਲਾਈਨ ਮੰਗਣਗੇ ਨੈਟ ਸਿਸਟਮ ਚਲਾਉਣ ਵਾਸਤੇ, ਉਹੀ ਖਰਚਾ ਹੋਊਗਾ, ਇਹ ਆਪ ਕੋਈ ਖਰਚਾ ਨਹੀਂ ਲੈਂਦੇ ਜੀ।
ਲੱਗਦਾ ਨਹੀਂ।
ਜਿਹੜੀ ਕਮੇਟੀ ਨੇ ਹਿਸਾਬ ਦੇਣਾ, ਦੂਸਰੀ ਕਮੇਟੀ ਨੂੰ ਹਿਸਾਬ ਦੇਤਾ। ਨਗਰ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਹੁੰਦਾ, ਨਗਰ ਦੇ ਵਿੱਚ ਗੱਲਾਂ ਚੱਲ ਪੈਂਦੀਆਂ ਜੀ, ਸਾਨੂੰ ਤਾਂ ਹਿਸਾਬ ਦਾ ਨਹੀਂ ਪਤਾ। ਆਮ ਹੀ ਇਹ ਨਾਰਮਲ ਗੱਲਾਂ ਨੇ ਵੀ ਪਤਾ ਨਹੀਂ ਜੀ ਉੱਥੇ ਕੀ ਖਰਚਾ ਹੋ ਗਿਆ, ਕਿੰਨੀ ਆਮਦਨ ਸੀ, ਕੌਣ ਖਾ ਗਿਆ। ਹੁਣ ਇਹ ਚੀਜ਼ ਨੂੰ ਦੇਖ ਕੇ ਹੀ ਅਸੀਂ website ਬਣਾਈ ਸੀ ਵੀ ਹਰ ਇੱਕ ਦੀ ਜੇਬ 'ਚ ਹੋਵੇ, ਜਿਹੜਾ ਡੇਲੀ ਆਪਦਾ, ਚਾਹੇ gurughar ਜੇ ਕੋਈ ਨਹੀਂ ਵੀ ਆਇਆ ਨਾ, ਉਹ ਵੀ ਆਪਦੀ website ਖੋਲ੍ਹ ਕੇ ਦੇਖ ਸਕਦਾ ਵੀ ਕਿੰਨਾ ਹੈ। ਇਹ ਚੀਜ਼ ਨੂੰ ਤਾਂ ਠੱਲ ਪੈਣੀ ਪੈਣੀ ਹੈ ਜੀ। ਫਿਰ
ਕੀ ਨਾਮ ਹੈ website ਦਾ ਕੀ?
website ਗੁਰਦੁਆਰਾ ਸਾਹਿਬ ਦਾ ਜੀ, ਗੁਰਦੁਆਰਾ ਸਾਹਿਬ ਭੈਣੀ ਜੱਸਾ ਡੋਟ ਓ ਆਰ ਜੀ, ਇਹ website ਦਾ ਆਪਣਾ ਲਿੰਕ ਹੈ ਜੀ, ਲਿਖ ਕੇ ਵੀ ਲਾਵਾਂਗੇ ਆਪਾਂ, ਸ਼ੇਅਰ ਵੀ ਕਰਾਂਗੇ ਜੀ।
ਕੋਈ ਕੀ ਨਾਮ ਹੈ ਆਪਣਾ?
ਦਾਸ ਸੁਖਵਿੰਦਰ ਸਿੰਘ ਮਸਤੂਆਣਾ ਸਾਹਿਬ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਹ website ਲਾਂਚ ਕੀਤੀ ਗਈ ਹੈ, ਪਾਰਦਰਸ਼ੀ ਜਿਹੜਾ ਹਿਸਾਬ ਕਿਤਾਬ ਉਹ ਰੱਖਿਆ ਗਿਆ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਅੱਜ ਨਵੇਂ ਸਾਲ ਤੇ ਸੰਗਤ ਨੇ ਰਲ ਮਿਲ ਕੇ ਔਰ ਭਾਈ ਜਸਵੀਰ ਸਿੰਘ ਹੋਣਾ ਨੇ, ਸਾਰੀ ਕਮੇਟੀ ਨੇ ਇਹ website ਦਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਵੀ ਇਹ ਸਾਰਾ ਹਿਸਾਬ ਕਿਤਾਬ ਆ ਜਿਹੜਾ website ਤੇ ਪਾਇਆ ਜਾਇਆ ਕਰੂ, ਸੰਗਤ ਚੈੱਕ ਚੈੱਕ ਕਰ ਸਕਦੀ ਹੈ। ਕਿਉਂ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਬਹੁਤ ਥਾਵਾਂ ਤੇ ਕਮੇਟੀਆਂ ਦੇ ਔਰ ਆਪਸ ਦੇ ਰੌਲੇ ਪੈ ਰਹੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਚੀਜ਼ਾਂ ਨੂੰ ਠੱਲ ਪਊਗੀ। ਪਹਿਲਾਂ ਵੀ ਗੁਰਦੁਆਰਾ ਸਾਹਿਬ ਨੇ ਔਰ ਸਾਰੀ ਪੰਚਾਇਤ ਨੇ ਰਲ ਕੇ ਜਿੰਨੇ ਵੀ ਗੁਰੂ ਘਰਾਂ ਦੇ ਕਾਰਜ ਕੀਤੇ ਆ, ਬਹੁਤ ਮਨ ਖੁਸ਼ ਹੋਇਆ ਸਾਰੇ ਕਾਰਜ ਦੇਖ ਕੇ। ਜਿਹੜੀ ਗ੍ਰੰਥੀ ਸਿੰਘ ਦੀ ਔਰ ਸੇਵਾਦਾਰਾਂ ਦੀ ਪਰਵਰਿਸ਼ ਹੁੰਦੀ ਆ, ਉਹ ਦੇਖ ਕੇ ਮਨ ਬਹੁਤ ਖੁਸ਼ ਹੋਇਆ ਪ੍ਰਬੰਧਕਾਂ ਦੇ ਨਾਲ ਗੱਲਾਂ ਬਾਤਾਂ ਕਰਕੇ। ਤੇ ਮੈਂ ਸਾਰੀ ਸੰਗਤ ਨੂੰ, ਸਾਰੇ ਨਗਰ ਪੰਚਾਇਤ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਧਾਈ ਦਿੰਦਾ। ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਉੱਥੇ ਨਵਾਂ ਸਾਲ ਸਾਡਾ ਇਹੀ ਸ਼ੁਰੂ ਹੁੰਦਾ ਕਿ ਅਸੀਂ ਚੰਗੇ ਕੰਮ ਕਰੀਏ ਔਰ ਗੁਰੂ ਘਰਾਂ ਦੇ ਨਾਲ ਚੰਗੇ ਗੁਰਬਾਣੀ ਦੇ ਨਾਲ ਬੱਚਿਆਂ ਨੂੰ ਜੋੜੀਏ। ਜਿਹੜਾ ਵੀ ਕੋਈ ਸੇਵਾਦਾਰ ਜਿਹਨੂੰ ਡਾਊਟ ਲੱਗਦਾ, ਉਹ ਚੈੱਕ ਕਰ ਸਕਦਾ ਹਿਸਾਬ ਕਿਤਾਬ। ਸਾਰਿਆਂ ਸੰਗਤਾਂ ਨੂੰ ਇਸ website ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ?
ਹੈ ਜੀ ਸਰਪੰਚ ਗੁਰਮੁਖ ਸਿੰਘ, ਪਿੰਡ ਭੈਣੀ ਜੱਸਾ, ਜ਼ਿਲ੍ਹਾ barnala ਜੀ।
ਕਹਿਣਾ ਚਾਹੁੰਦੇ ਜਿਹੜਾ ਅੱਜ ਉਪਰਾਲਾ ਕੀਤਾ ਗਿਆ?
ਇਹ ਜੀ ਮੇਰੇ ਨਗਰ ਦੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ ਤੇ ਸਮੂਹ ਨਗਰ ਨਿਵਾਸੀਆਂ ਨੇ ਤੇ ਮੇਰੇ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਇਹ ਰਲ ਮਿਲ ਕੇ ਜਿਹੜਾ ਉਪਰਾਲਾ ਕੀਤਾ ਜੀ ਪਾਰਦਰਸ਼ਤਾ ਵਾਲਾ, ਤੇ ਜਿਹੜਾ ਵੀ gurughar ਦਾ ਜਿੰਨਾ ਵੀ ਕੋਈ ਮਤਲਬ ਖਰਚਾ ਹੈ ਜੀ, ਉਹ gurughar ਦੀ ਆਮਦਨ ਉਹ ਜੀ ਉਹ ਸਾਰੀ website 'ਤੇ ਪਾਈ ਜਾਊਗੀ। ਜੋ ਵੀ ਪਿੰਡ ਦਾ ਕੋਈ ਨਗਰ ਨਿਵਾਸੀ ਕੋਈ ਵੀ gurughar ਦੀ ਸੇਵਾ ਜੋ ਚੱਲ ਰਹੀ ਹੈ ਦੇਖਣੀ ਚਾਹੁੰਦਾ ਹੈ ਵੀ ਕਿਸ ਕੰਮ 'ਤੇ ਕਿੰਨਾ ਪੈਸਾ ਖਰਚ ਹੋ ਗਿਆ, ਕਿੰਨਾ ਪੈਸਾ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਪਿਆ ਤੇ ਕਿੰਨਾ ਪੈਸਾ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਨਗਰ ਨਿਵਾਸੀਆਂ ਨੇ ਦਿੱਤਾ, ਉਹ ਸਾਰਾ ਜੀ ਜਿੰਨਾ ਵੀ ਰਿਕਾਰਡ ਹੈਗਾ ਉਹ ਇਸ website 'ਤੇ ਪਾਇਆ ਜਾਊਗਾ। ਕੋਈ ਵੀ ਨਗਰ ਨਿਵਾਸੀ ਉਹ ਚੈੱਕ ਕਰ ਸਕਦਾ ਜੀ। ਤੇ ਮੈਂ
ਬਾਣੀ ਬਾਣੀ ਨਾਲ ਰਿਲੇਟਡ ਵੀ ਕੋਈ ਇਸ ਚੀਜ਼ ਦਾ ਸੰਥਿਆ ਵਗੈਰਾ?
ਹਾਂਜੀ, ਬਾਣੀ ਨਾਲ ਰਿਲੇਟਡ ਵੀ ਉਹ website 'ਤੇ ਜੀ ਲਾਈਵ ਜੋ ਵੀ gurughar ਦੇ ਪ੍ਰੋਗਰਾਮ ਨੇ ਜੀ, ਕਥਾ ਹੈ ਜੀ, ਕੀਰਤਨ ਹੈ ਜੀ, ਉਹ ਉਹ ਵੀ website 'ਤੇ ਚੱਲੂਗਾ ਜੀ। ਤੇ ਮੈਂ ਆਪਣੀ ਨਗਰ ਪੰਚਾਇਤ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਬਹੁਤ ਬਹੁਤ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਇਹ ਰਲ ਮਿਲ ਕੇ ਇੰਨਾ ਵਧੀਆ ਉਪਰਾਲਾ ਕੀਤਾ ਹੈ।
ਮੇਰਾ ਨਾਮ ਗੋਬਿੰਦ ਸਿੰਘ ਹੈ। ਪੰਜਾਬ ਦੇ ਵਿੱਚ, ਖਾਸ ਕਰਕੇ ਮਾਲਵੇ ਦੇ ਵਿੱਚ ਇਹ ਪਹਿਲਾ ਨਗਰ ਹੈ ਜਿਸ ਨਗਰ ਨੇ ਇਹ ਬਹੁਤ ਵੱਡਾ ਉੱਦਮ ਉਪਰਾਲਾ ਕੀਤਾ ਹੈ। ਗੁਰਦੁਆਰਾ ਸਾਹਿਬ ਦੇ ਨਾਂ ਤੇ ਇੱਕ website ਜਿਹੜੀ ਬਣਾਈ ਹੈ, ਤਾਂ ਜੋ ਗੁਰਦੁਆਰਾ ਸਾਹਿਬ ਦਾ ਜਿੰਨਾ ਵੀ ਪ੍ਰਬੰਧ ਹੈ ਉਹਦੇ ਬਾਰੇ ਸਾਰਿਆਂ ਨੂੰ ਪਤਾ ਲੱਗ ਸਕੇ, ਕਿਉਂਕਿ ਹੁਣ ਸਾਨੂੰ ਤਕਰੀਬਨ ਪੰਦਰਾਂ ਸਾਲ ਪ੍ਰਚਾਰ ਦੇ ਖੇਤਰ ਵਿੱਚ ਵਿਚਰਦਿਆਂ ਨੂੰ ਹੋ ਗਿਆ ਤੇ ਲੋਕਾਂ ਦੇ ਵਿੱਚ ਇਹ ਗੱਲ ਚੱਲਦੀ ਸੀ ਵੀ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਉਹ ਹਿਸਾਬ ਕਿਤਾਬ ਜਿਹੜਾ ਸਹੀ ਢੰਗ ਦੇ ਨਾਲ ਨਹੀਂ ਦਿੰਦੀਆਂ। ਕਿਤੇ ਨਾ ਕਿਤੇ ਲੋਕ ਫਿਰ ਗੁਰਦੁਆਰਾ ਸਾਹਿਬ ਨੂੰ ਦਾਨ ਦੇਣ ਦੇ ਵਿੱਚ ਵੀ ਗੁਰੇਜ਼ ਕਰਦੇ ਹਨ। ਦੇਖੋ, ਜਿਵੇਂ ਗੁਰਦੁਆਰਾ ਸਾਹਿਬ ਪ੍ਰਬੰਧ ਦੇ ਵਿੱਚ ਇਹਨਾਂ ਨੇ ਹਿਸਾਬ ਕਿਤਾਬ ਦਾ ਜਿਹੜਾ ਕੀਤਾ ਹੈ, ਨਾਲ ਦੀ ਨਾਲ ਗੁਰਬਾਣੀ, ਸੰਥਿਆ, ਹੋਰ ਗੁਰਮਤਿ ਬਾਰੇ ਜਿਹੜੀਆਂ ਜਾਣਕਾਰੀਆਂ ਨੇ ਉਹ website ਤੇ ਮੁਹੱਈਆ ਹੋਇਆ ਕਰਨਗੀਆਂ ਤੇ ਕੋਈ ਵੀ website website ਨੂੰ ਜਿਹੜਾ ਖੋਲ੍ਹ ਕਰਕੇ ਉਹ ਸਾਰ ਸਾਰੀ ਜਾਣਕਾਰੀ ਜਿਹੜੀ ਲੈ ਸਕਦਾ ਹੈ।